ਸਾਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਥੋੜੀ ਦੇਣ ਦੀ ਲੋੜ ਹੈ ਬਾਰ-ਬਾਰ।
ਨਹੀਂ ਕਹਿੰਦੇ ਪੰਜਾਬੀਆਂ ਨੂੰ
90% ਪੰਜਾਬੀਆਂ ਨੇ ਕੁਰਬਾਨੀਆਂ ਦੇ ਦਿੱਤੀਆਂ ਦੇਸ਼ ਆਜ਼ਾਦ ਕਰਾਉਣ ਲਈ। ਜਦੋਂ ਵੀ ਦੇਸ਼ ਤੇ ਸੰਕਟ ਆਉਂਦਾ, ਸਭ ਤੋਂ ਮੂਹਰੇ ਹੋ ਕੇ ਪੰਜਾਬੀ ਲੜਦਾ। ਹੁਣ ਅੱਜ ਵੀ ਥੋੜੀ ਆਪਾਂ ਦੇਸ਼ ਭਗਤੀ ਤੇ ਸਰਟੀਫਿਕੇਟ ਵੰਡਦੇ ਫਿਰੀਏ।
ਕਹਿੰਦੇ ਪੰਜਾਬ ਨੂੰ ਪਹਿਲਾ ਸਰਟੀਫਿਕੇਟ ਅਜਿਹਾ ਸ਼ੋਅ ਕਰਨਾ ਪੈਂਦਾ ਵੀ ਪੰਜਾਬੀਆਂ ਨਾਲ ਹੀ ਹੁੰਦਾ ਇੱਦਾਂ।
ਨਹੀਂ, ਪੰਜਾਬ ਇਹ ਤਾਂ ਇਤਿਹਾਸ ਗਵਾਹ ਹੈ, ਇਤਿਹਾਸ ਦੇ ਪੰਨਿਆਂ 'ਚ ਦਰਜ ਹੈ ਕਿ ਪੰਜਾਬੀਆਂ ਦਾ ਕੀ ਯੋਗਦਾਨ ਹੈ, ਪੰਜਾਬੀਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਸ਼ਹੀਦ ਆਜ਼ਮ ਭਗਤ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ, ਕਿੰਨੀਆਂ ਉਦਾਹਰਨਾਂ ਨੇ ਜਿਹੜੀਆਂ ਛੋਟੀਆਂ 19-23 ਸਾਲ ਦੀ ਉਮਰ 'ਚ ਉਹਨਾਂ ਨੇ ਸ਼ਹਾਦਤਾਂ ਦੇ ਦਿੱਤੀਆਂ।
ਜਿਹੜੇ ਦਿਲਜੀਤ ਦੋਸਾਂਝ ਵਾ, ਉਹਨੇ ਕਹਿਣਾ ਵੀ ਮੈਂ ਆਪਦਾ ਜਿਹੜੀ ਸ਼ੂਟ ਕੀਤੀ ਸੀਗੀ ਵੀ ਉਹ ਪਹਿਲਾਂ ਜਿਹੜੀ ਸ਼ੂਟ ਹੋ ਗਈ ਹੋ ਗਈ, ਲੇਕਿਨ ਉਸ ਤੋਂ ਬਾਅਦ ਪਾਕਿਸਤਾਨੀ ਆਰਟਿਸਟ ਨੇ ਜਿਹੜੇ, ਜਦੋਂ ਆਪਰੇਸ਼ਨ ਸਿੰਦੂਰ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪਾਕਿਸਤਾਨੀ ਆਰਟਿਸਟ ਦੇ ਨਾਲ ਅਸੀਂ ਇਹ ਕੰਮ ਨਹੀਂ ਕਰਾਂਗੇ। ਬਹੁਤ ਸਾਰੇ ਆਰਟਿਸਟ ਨੇ ਕਿਹਾ, ਪੰਜਾਬ ਦੇ ਆਰਟਿਸਟ ਨੇ ਨਾ, ਲੇਕਿਨ ਹੋਰ ਕਿਸੇ ਨੇ ਇਹਦੇ ਪ੍ਰਤੀਕਰਮ ਜਿਹੜੇ ਨਹੀਂ ਦਿੱਤੇ ਸੀਗੇ।
ਹਾਂਜੀ। ਹੂੰ ਹੂੰ
ਪਾਕਿਸਤਾਨ ਵਾਲੇ ਪਾਸਿਓਂ ਵੀ ਆਏ, ਇਫਤਿਖਾਰ ਠਾਕੁਰ ਜਿਹੜੇ ਆ, ਉਹਨਾਂ ਨੇ ਵੀ ਕਿਹਾ ਸੀਗਾ ਵੀ ਸਾਡਾ ਵੀ ਚੱਲੀ ਜਾਂਦਾ ਫਿਰ ਵੀ ਰੋਟੀ ਪਾਣੀ, ਵੀ ਪੰਜਾਬ ਦੀ ਇੰਡਸਟਰੀ ਚੱਲਦੀ ਤਾਂ ਵਾ ਕਿਉਂਕਿ ਅਸੀਂ ਉਹਨਾਂ ਦੇ ਨਾਲ ਹੁੰਦੇ ਤਾਂ ਚੱਲਦੀ ਹੈ।
ਨਹੀਂ, ਦੇਖੋ, ਮੈਂ ਇੱਕ ਗੱਲ ਦੱਸਾਂ, ਸੈਂਟੀਮੈਂਟਸ ਸਾਰਿਆਂ ਦੇ ਇਹੀ ਹੈ ਕਿ ਅਸੀਂ ਆਪਣੇ ਦੇਸ਼ ਨਾਲ ਰਹਿਣਾ। ਜੋ ਦੇਸ਼ ਦੇ ਸੈਂਟੀਮੈਂਟਸ ਆ ਉਹੀ ਸਾਡੇ ਸੈਂਟੀਮੈਂਟਸ ਆ। ਬਟ ਕਈ ਵਾਰੀ ਕੁਝ ਪੁਰਾਣੀਆਂ ਚੀਜ਼ਾਂ ਨੂੰ ਜੇ ਤੁਸੀਂ ਅੱਜ ਦੇ ਸਮੇਂ ਨਾਲ ਜੋੜੋਗੇ ਨਾ, ਉਹ ਇਨਸਾਫ ਨਹੀਂ ਕਰਦੀ।
ਹੂੰ
ਇਹ ਸਾਨੂੰ ਅੱਜ ਜੋ ਅੱਜ ਦਾ ਸਮਾਂ, ਜੋ ਅੱਜ ਦਾ ਸਮਾਂ ਚੱਲ ਰਿਹਾ, ਸਾਨੂੰ ਉਹ ਚੀਜ਼ ਨੂੰ ਸਮਝਣਾ ਚਾਹੀਦਾ। ਤੇ ਦਿਲਜੀਤ ਨੇ ਅੱਜ ਦੇ ਸਮੇਂ 'ਚ ਸਾਡਾ ਨਾਮ ਰੋਸ਼ਨ ਕੀਤਾ, ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉਹਨੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਸਾਨੂੰ ਇਸ ਚੀਜ਼ ਤੇ ਬਹੁਤ ਮਾਣ ਹੈ ਤੇ ਮਾਣ ਹੋਣਾ ਵੀ ਚਾਹੀਦਾ।
ਹੂੰ
ਇਹ ਤਾਂ ਇਹ ਵੀ ਨਜਾਇਜ਼ ਕਈ ਕੁਝ ਲੋਕ ਹੁੰਦੇ ਆ ਜਿਨ੍ਹਾਂ ਨੂੰ ਆਪ ਫੇਮ ਚਾਹੀਦਾ ਹੁੰਦਾ, ਜਿਨ੍ਹਾਂ ਨੂੰ ਆਪਣੀ ਫੇਮ ਚਾਹੀਦੀ ਹੁੰਦਾ ਨਾ, ਤਾਂ ਉਹ ਇੱਕ ਲੱਭਦੇ ਹੁੰਦੇ ਕਿ ਕੋਈ ਪਪੂਲਰ ਬੰਦਾ ਇਹੋ ਜਿਹਾ ਮਿਲੇ ਕਿ ਕਿਹਦੇ ਤੇ ਅਸੀਂ ਉਂਗਲ ਚੱਕੀਏ, ਤੇ ਜੇ ਉਹਦੇ ਤੇ ਉਂਗਲ ਚੱਕਾਂਗੇ ਤੇ ਸਾਨੂੰ ਉਹਦੇ ਨਾਮ ਤੇ ਸਾਨੂੰ ਪਪੂਲੈਰਿਟੀ ਮਿਲੂਗੀ। ਬਸ ਇੱਕ ਸਸਤੀ ਸ਼ੋਹਰਤ ਦਾ ਇੱਕ ਇਹ ਹੈਗਾ ਕਿ ਕੁਝ ਲੋਕ ਇਹ ਸਸਤੀ ਸ਼ੋਹਰਤ ਲੈਣਾ ਚਾਹੁੰਦੇ ਦਿਲਜੀਤ ਦਾ ਨਾਮ ਵਰਤ ਕੇ।
ਹੂੰ ਤੁਸੀਂ ਹੁਣ ਇਸ ਵੇਲੇ ਬਤੌਰ ਵਕੀਲ ਹੋ ਨਾ, ਵਕਾਲਤ ਤੁਸੀਂ ਕਰ ਰਹੇ ਹੋ, ਇਸ ਵੇਲੇ ਪ੍ਰੈਕਟਿਸ ਚੱਲਦੀ ਪਈ ਹੈ, ਪੋਲੀਟਿਕਸ ਦੇ ਵਿੱਚ ਵੀ ਤੁਹਾਡਾ ਨਾਤਾ ਰਿਹਾ ਹੈ, ਹਨਾ? ਹੁਣ ਵੀ ਪੋਲੀਟਿਕਸ ਦੇ ਵਿੱਚ ਤੁਸੀਂ ਇੰਟਰਸਟ ਰੱਖਦੇ ਹੋ ਉਸ ਚੀਜ਼ ਦੇ ਵਿੱਚ, ਨਾ ਵਧੀਆ ਰੱਖਦੇ ਹੋ। ਲੱਗਦਾ ਕਿ ਪੰਜਾਬ ਜਿਹੜਾ ਇਕੱਲਾ ਆਪਣੇ ਆਪ ਨੂੰ ਚਲਾ ਸਕਦਾ ਵਾ, ਕਿਸੇ ਦੀ ਲੋੜ ਹੈ ਨਹੀਂ?
ਦੇਖੋ, ਜਦੋਂ ਇੱਕ ਚੰਗੀ ਲੀਡਰਸ਼ਿਪ ਹੁੰਦੀ ਆ ਨਾ, ਉਹ ਕੁਝ ਵੀ ਚਲਾ ਸਕਦਾ। ਜਿਹਦੇ ਕੋਲ ਪੋਲੀਟੀਕਲ will ਹੈ, ਚੰਗੀ ਨੀਅਤ ਹੈ, ਚੰਗੀ ਨੀਤੀ ਹੈ ਤੇ ਚੰਗੀ ਟੀਮ ਹੈ, ਚੰਗੇ ਬਿਊਰੋਕਰੈਟਸ ਹੈ, ਚੰਗੇ ਆਫੀਸਰਸ ਹੈ, ਜਦੋਂ ਸਾਰਾ ਸਿਸਟਮ ਚੰਗਾ ਹੋ ਜਾਏਗਾ ਨਾ, ਤੇ ਆਪਣੇ ਆਪ ਹੀ ਸੂਬਾ ਚੱਲ ਪਊਗਾ ਤਰੱਕੀਆਂ ਦੇ ਰਾਹ ਤੇ ਸਾਨੂੰ।
ਸਟਾਰਾਂ ਨੂੰ ਮਿਲਦੇ ਹੁੰਦੇ ਜਿਹੜੇ ਸਟਾਰ ਆਰਟਿਸਟ ਵਗੈਰਾ ਹੈਗੇ ਨੇ, ਇਹਨਾਂ ਨੂੰ ਮਿਲੇ ਹੋ ਕਦੇ?
ਹਾਂਜੀ,
ਆਰਟਿਸਟ ਜਿਹੜੇ ਨੇ ਉਹਨਾਂ ਨੂੰ ਮਿਲਦੇ ਰਹਿੰਦੇ ਹੋ, ਮਿਲਦੇ ਹੋ ਕਦੇ?
ਦੇਖੋ, ਮਿਲਦੇ ਹੀ ਹੈ।
ਮਿਲਣ ਹਾਂਜੀ, ਮੇਲ ਮਿਲਾਪ ਹੁੰਦਾ।
ਮੇਲ ਮਿਲਾਪ ਹੁੰਦਾ ਹੈ? ਮੇਲ ਮਿਲਾਪ ਹੁੰਦਾ? ਲੱਗਦਾ ਕਿ ਇਹ ਆਪੇ ਚਲਾ ਸਕਦੇ ਆ, ਜਾਂ ਕਹਿੰਦੇ ਬਾਲੀਵੁੱਡ 'ਚ ਤਾਂ ਜ਼ਿਆਦਾਤਰ ਪੰਜਾਬੀ ਹੀ ਨੇ।
ਨਹੀਂ ਦੇਖੋ, ਮੈਂ ਉਹੀ ਕਿਹਾ, ਜੇ ਤੁਹਾਡੇ ਕੋਲ ਸੋਚ ਹੈ, ਵਿਜ਼ਨ ਹੈ, ਨੀਅਤ ਹੈ, ਤਾਂ ਤੁਸੀਂ ਕੁਝ ਵੀ ਚਲਾ ਸਕਦੇ ਹੋ। ਇਹਦੇ ਲਈ ਪੋਲੀਟੀਕਲ will ਜ਼ਿਆਦਾ ਮੈਟਰ ਕਰਦੀ ਹੈ। ਤੁਹਾਡੇ ਕੋਲ ਕਿਰਦਾਰ ਹੈ, ਵਿਜ਼ਨ ਹੈ, ਇੰਪਲੀਮੈਂਟ ਹੀ ਕਰਨਾ। ਇੰਪਲੀਮੈਂਟ ਕਰਨਾ ਕਿਹੜਾ ਔਖਾ, ਜਿਹਦੇ ਕੋਲ ਕਿਰਦਾਰ ਹੈ, ਜਿਹਦੇ ਕੋਲ ਵਿਜ਼ਨ ਹੈ।
ਸਰ, ਕਈ ਤਾਂ ਸਵਾਲ ਇਹ ਵੀ ਖੜੇ ਕਰਦੇ, ਕਹਿੰਦੇ ਜ਼ਰੂਰੀ ਨਹੀਂ ਹੈ ਕਿ ਵੀ ਦਿਲਜੀਤ ਦੋਸਾਂਝ ਹੀ ਹੈ ਜਿਹੜਾ ਇਕੱਲਾ ਹਾਲੀਵੁੱਡ ਤੱਕ ਗਿਆ ਹੈ ਪੱਗ ਬੰਨ੍ਹ ਕੇ, ਜਾਂ ਸਾਡੀ ਦਸਤਾਰ ਨੂੰ ਉੱਥੇ ਤੱਕ ਜਿਹੜੀ ਪਹਿਚਾਣ ਦਵਾਈ ਹੈ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਰਟਿਸਟ ਰਹੇ ਨੇ।
ਸਾਰੇ ਸਿੰਗਰਾਂ ਤੇ ਮਾਣ ਹੈ। ਸਿੱਧੂ ਮੂਸੇਵਾਲਾ ਦੇਖ ਲਓ, ਗੋਰੇ ਉਹਨੇ ਨਚਾ ਤੇ ਆਪਣੀ ਬੀਟਾਂ ਤੇ, ਗੋਰੇ ਅੱਜ ਵੀ ਉਹਦੇ ਮਿਊਜ਼ਿਕ ਨੂੰ ਇੰਜੋਏ ਕਰਦੇ ਆ, ਬਾਹਰਲੇ ਜਿੰਨੇ ਵੀ ਆ। ਤੇ ਸਾਨੂੰ ਮਾਣ ਹੈ, ਜਿਹੜਾ ਵੀ ਬੰਦਾ ਤਰੱਕੀਆਂ ਦੇ ਰਾਹ ਤੇ ਗਿਆ ਨਾ, ਸਾਨੂੰ ਉਹਦੇ ਪਿੱਛੇ ਸਗੋਂ ਹੋਰ ਸਪੋਰਟ ਸਿਸਟਮ ਤਕੜਾ ਕਰਨਾ ਚਾਹੀਦਾ ਕਿ ਤੂੰ ਹੋਰ ਨਾਮ ਰੋਸ਼ਨ ਕਰ, ਨਾ ਕਿ ਆਪਾਂ ਲੱਤਾਂ ਖਿੱਚਣ ਵਾਲੇ ਪਾਸੇ ਆਈਏ। ਪਰ ਸਾਡੇ ਨਾ ਇੱਕ ਸਿਸਟਮ ਦੀ ਇੱਕ ਤਰਾਸਦੀ ਹੈ ਸਾਡੇ ਅਪਬ੍ਰਿੰਗਿੰਗ 'ਚ ਗੁਰਦੀਪ ਜੀ, ਕਿ ਆਪਾਂ ਨਾ ਸਪੋਰਟ ਸਿਸਟਮ ਘਟ ਗਿਆ ਸਾਡੇ ਇੱਥੇ।
ਕਿਹੜੀ?
ਆਪਾਂ ਇੱਕ ਦੂਜੇ ਨੂੰ ਸਪੋਰਟ ਘੱਟ ਕਰਦੇ ਆ, ਮਜ਼ਾਕ ਜ਼ਿਆਦਾ ਬਣਾਉਣ ਲੱਗ ਜਾਂਦੇ ਆ, ਲੱਤਾਂ ਜ਼ਿਆਦਾ ਖਿੱਚਣ ਲੱਗ ਜਾਂਦੇ ਆ। ਜੇ ਕੋਈ ਤਰੱਕੀ ਦੇ ਰਾਹ ਤੇ ਜਾਂਦਾ, ਆਪਾਂ ਵੈਲ ਵਿਸ਼ਰ ਦਾ ਰੋਲ ਨਹੀਂ ਪਲੇ ਕਰ ਪਾ ਰਹੇ। ਮੂੰਹੋਂ ਕਰਦੇ ਆ ਉੱਪਰੋਂ ਉੱਪਰੋਂ, ਪਰ ਅੰਦਰੋਂ ਨਹੀਂ ਕਰ ਪਾ ਰਹੇ। ਜਦੋਂ ਆਪਾਂ ਅੰਦਰੋਂ ਕਰਨ ਲੱਗ ਗਏ ਨਾ, ਤਾਂ ਸ਼ਾਇਦ ਸਾਡੇ ਕੋਲ ਇੰਨਾ ਟੈਲੈਂਟ ਆ ਨਾ ਗੁਰਦੀਪ ਜੀ, ਉਹ ਟੈਲੈਂਟ ਵਰਲਡ ਤੇ ਰਾਜ ਕਰ ਸਕਦਾ। ਬੜਾ ਟੈਲੈਂਟ ਤਾਂ ਇਸੇ ਸਿਸਟਮ ਕਰਕੇ ਮਰ ਗਿਆ ਕਿ ਲੋਕ ਮੈਨੂੰ ਗਾਲਾਂ ਕੱਢਦੇ ਨੇ, ਮੈਨੂੰ ਸਪੋਰਟ ਸਿਸਟਮ ਨਹੀਂ ਹੈਗਾ, ਜਾਂ ਮੈਨੂੰ ਆਲੇ ਦੁਆਲੇ ਉਸ ਨਜ਼ਰੀਏ ਨਾਲ ਨਹੀਂ ਦੇਖ ਰਹੇ ਜੋ ਮੇਰਾ ਟੈਲੈਂਟ ਮੇਰੇ ਕੋਲ ਹੈਗਾ
ਜਿਹੜਾ ਪੰਜਾਬ 'ਚ ਇਸ ਵੇਲੇ ਹੈ।
ਪੰਜਾਬ 'ਚ। ਇਹ ਤਾਂ ਜਿੰਨੇ ਵੀ ਨਿਕਲੇ ਆ ਨਾ ਟੈਲੈਂਟ, ਇਹ ਠੀਕ ਆ ਉਹਨਾਂ ਦਾ ਸਟਰੋਂਗ ਸੀ, ਆਪਣੇ ਆਪ ਨੂੰ ਬੜਾ ਤਕੜਾ ਕਰਕੇ ਨਿਕਲੇ ਆ, ਉਹਨਾਂ ਦੀ ਪਰਸਨੈਲਿਟੀ ਬੜੀ ਤਕੜੀ ਸੀ, ਬਟ ਅਦਰਵਾਈਜ਼ ਬੜੇ ਤੁਹਾਨੂੰ ਟੈਲੈਂਟ ਇਹੋ ਜਿਹਾ ਮਿਲੂਗਾ ਜਿਹੜਾ ਆਪਣੇ ਦੇਸ਼ ਦੇ ਸਪਰੈਸ਼ਨ ਦੇ ਅੰਦਰ ਆ ਕੇ ਦਬ ਗਿਆ ਤੇ ਖਤਮ ਹੋ ਗਿਆ। ਸਾਨੂੰ ਇੱਕ ਸਪੋਰਟ ਸਿਸਟਮ ਦੇਣ ਦੀ ਲੋੜ ਹੈ ਹਰ ਨੌਜਵਾਨ ਨੂੰ, ਉਹਨਾਂ ਦੇ ਟੈਲੈਂਟ ਨੂੰ ਪਹਿਚਾਨਣ ਦੀ ਲੋੜ ਹੈ ਕਿ ਕਿਹੜੇ ਨੌਜਵਾਨ ਕੋਲ ਕਿਹੜਾ ਟੈਲੈਂਟ ਹੈ, ਕਿਹੜੇ ਕਿੱਤੇ 'ਚ ਤਰੱਕੀ ਕਰ ਸਕਦਾ। ਜੇ ਕੋਈ ਸਪੋਰਟਸ ਵਾਲਾ, ਸਾਨੂੰ ਉੱਦਾਂ ਦਾ ਸਪੋਰਟ ਸਿਸਟਮ ਹੋਣਾ ਚਾਹੀਦਾ। ਜੇ ਕੋਈ ਵਧੀਆ ਗਿਟਾਰ ਪਲੇ ਕਰ ਰਿਹਾ, ਸਾਨੂੰ ਉੱਦਾਂ ਦੀ ਉਹਨੂੰ ਪਲੇਟਫਾਰਮ ਪ੍ਰੋਵਾਈਡ ਕਰਨੇ ਚਾਹੀਦੀ ਆ। ਸਿੰਗਰਸ ਹੈ, ਉਹਨੂੰ ਪਲੇਟਫਾਰਮ ਪ੍ਰੋਵਾਈਡ ਕਰਨਾ ਚਾਹੀਦਾ। ਹੁਣ ਸਾਡੇ ਮੁਲਕ 'ਚ ਤੁਸੀਂ ਦੱਸੋ, ਇੱਕ ਕ੍ਰਿਕਟ ਹੈ ਸਪੋਰਟਸ ਜਿਹਨੂੰ ਬਹੁਤ ਹਾਈਪ ਹੈ, ਜਾਂ ਸਿੰਗਿੰਗ ਲਾਈਨ ਵਾਲੇ ਜਾਂ ਬਾਲੀਵੁੱਡ ਐਕਟਰਸ ਹੈ, ਮਤਲਬ ਬਾਕੀ ਕਿਤੇ 'ਚ ਇੰਨੀ ਹਾਈਪ ਨਹੀਂ ਹੈ ਜਿੰਨੀ ਆਹ ਵਾਲੀ ਚੀਜ਼ਾਂ 'ਚ ਹਾਈਪ ਹੈ। ਸਾਨੂੰ ਸਾਰੀਆਂ ਚੀਜ਼ਾਂ 'ਚ ਇੱਕ ਹਾਈਪ ਦੇਣੀ ਪਊਗੀ, ਸਪੋਰਟ ਸਿਸਟਮ ਦੇਣਾ ਪਊਗਾ, ਇੱਕ ਦੂਜੇ ਨਾਲ ਖੜਨਾ ਪਊਗਾ। ਜੇ ਕੋਈ ਚੈਸ ਪਲੇਅਰ ਹੈ, ਸਾਨੂੰ ਉਹਦੇ ਨਾਲ ਮਤਲਬ ਉਹਨੂੰ ਪੂਰੀ ਸਪੋਰਟ ਦੇਣੀ ਪਊਗੀ ਕਿ ਹਾਂ ਯਾਰ ਤੇਰੀ ਬਹੁਤ ਫੈਨ ਫੋਲੋਇੰਗ ਹੈ, ਸਾਰਾ ਮੁਲਕ ਤੇਰੇ ਨਾਲ ਖੜਾ। ਜੇ ਕੋਈ ਫੁੱਟਬਾਲ ਖੇਡ ਰਿਹਾ, ਸਾਨੂੰ ਉਹਦੇ ਨਾਲ ਸਪੋਰਟ ਕਰਨਾ ਚਾਹੀਦਾ ਕਿ ਯਾਰ ਤੇਰੇ ਵਰਗਾ ਪਲੇਅਰ ਕੋਈ ਨਹੀਂ ਹੈਗਾ, ਖਿੱਚ ਯਾਰ ਕੰਮ। ਤਾਂ ਹੀ ਦੇਸ਼ ਦੀਆਂ ਟੀਮਾਂ ਬਣਨਗੀਆਂ, ਤਾਂ ਹੀ ਅਸੀਂ ਵਰਲਡ ਲੈਵਲ ਤੇ ਪਹੁੰਚਾਂਗੇ, ਤਾਂ ਹੀ ਐਥਲੈਟਿਕਸ 'ਚ ਵਰਲਡ ਲੈਵਲ ਤੇ ਪਹੁੰਚਾਂਗੇ। ਆਪਣਾ ਦੇਸ਼ 'ਚ ਆਬਾਦੀ ਦੀ ਕਮੀ ਤਾਂ ਨਹੀਂ ਹੈ ਨਾ, 135 ਕਰੋੜ ਦਾ ਮੁਲਕ ਹੈ ਨਾ, ਉਹਦੇ 'ਚ ਤੁਹਾਨੂੰ ਕੀ ਲੱਗਦਾ ਟੈਲੈਂਟ ਹੈਗਾ ਨਹੀਂ ਸਾਡੇ ਕੋਲ?
ਬਹੁਤ ਟੈਲੈਂਟ ਹੈ, ਬਟ ਟੈਲੈਂਟ ਦੱਬ ਜਾਂਦਾ।
ਤੇ ਤੁਹਾਨੂੰ ਲੱਗਦਾ ਵੀ ਜੇ ਪਾਕਿਸਤਾਨੀ ਆਰਟਿਸਟ ਪੰਜਾਬੀ ਫਿਲਮਾਂ ਦੇ ਵਿੱਚ ਨਹੀਂ ਹੋਣਗੇ ਤਾਂ ਫਿਰ ਵੀ ਪੰਜਾਬੀ ਇੰਡਸਟਰੀ ਚੱਲੀ ਜਾਊਗੀ?
ਕੋਈ ਫਰਕ ਨਹੀਂ ਪੈਂਦਾ। ਸਾਡੇ ਪੰਜਾਬ ਕੋਲ ਟੈਲੈਂਟ ਹੀ ਬਹੁਤ ਹੈ। ਉਹਨਾਂ ਦੀ ਰੋਟੀ ਸਾਡੇ ਸਿਰ ਤੇ ਚੱਲਦੀ ਸੀ। ਜਿਹੜੇ ਪੰਜਾਬੀ ਕਲਾਕਾਰਾਂ ਦੀ ਰੋਟੀ ਨਾ, ਪੰਜਾਬੀ ਮੂਵੀਜ਼, ਜਿਹੜੇ ਪੰਜਾਬ ਸਾਡਾ ਇੱਥੇ ਇੰਡੀਆ ਦੀ ਮੂਵੀਜ਼ ਆ, ਉਹਨਾਂ ਦੇ ਸਿਰ ਤੇ ਚੱਲਦੀ ਸੀ। ਸਾਡੇ ਇੱਥੇ ਟੈਲੈਂਟ ਦੀ ਕਮੀ ਆ? ਦੱਸੋ, ਕਿੰਨੇ ਵਧੀਆ ਵਧੀਆ ਕਰੈਕਟਰ ਹੈ। ਬਿੰਨੂ ਢਿੱਲੋਂ ਹੋ ਗਿਆ, ਰਣਬੀਰ ਰਾਣਾ ਹੋ ਗਿਆ, ਦਿਲਜੀਤ ਦੋਸਾਂਝ ਹੋ ਗਿਆ, ਗੁਰਪ੍ਰੀਤ ਘੁੱਗੀ ਹੋ ਗਿਆ, ਗਿੱਪੀ ਗਰੇਵਾਲ ਹੋ ਗਿਆ, ਇਹ ਜਸਵਿੰਦਰ ਭੱਲਾ ਜੀ ਹੋ ਗਏ।
ਭੱਲਾ ਜੀ ਹੋ ਗਏ।
ਕੀ ਕਮੀ ਹੈ ਇਹਨਾਂ ਦੀ? BN Sharma ji ਹੋ ਗਏ, ਬਹੁਤ ਵਧੀਆ ਕਰੈਕਟਰ ਪਲੇ ਕਰਦੇ, ਐਂਟਰਟੇਨਿੰਗ ਹੈ ਟੈਲੈਂਟ। ਮੈਂ ਕਹਿੰਦਾ ਤੁਸੀਂ ਅੱਜ ਤੁਸੀਂ ਐਕਟਿੰਗ ਲਾਈਨ ਦੀ ਗੱਲ ਕਰਦੇ ਹੋ, ਅੱਜ ਤੁਸੀਂ ਆਡੀਸ਼ਨਸ ਕਰਾ ਕੇ ਦੇਖ ਲਓ, ਸਭ ਤੋਂ ਸੋਹਣੇ ਮੁੰਡੇ ਕਿੱਥੇ ਆ? ਪੰਜਾਬ ਦੇ। ਤੁਹਾਨੂੰ ਇੱਕ ਤੋਂ ਇੱਕ ਐਕਟਰ ਮਿਲਣਗੇ। ਗੱਲ ਪਲੇਟਫਾਰਮ ਦੇਣ ਦੀ ਆ। ਸਭ ਤੋਂ ਸੋਹਣੀਆਂ ਮੁਟਿਆਰ ਨਾਰਥ ਸਾਈਡ ਦੀਆਂ, ਤੁਸੀਂ ਕਰਾ ਕੇ ਤਾਂ ਦੇਖੋ ਨਾ ਆਡੀਸ਼ਨ। ਸਾਨੂੰ ਸਪੋਰਟ ਸਿਸਟਮ, ਬੜੇ ਬੱਚੇ ਨੇ ਜਿਹੜੇ ਆਪਣੇ ਟੈਲੈਂਟ ਦਿਖਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕਈਆਂ ਨੂੰ ਨਹੀਂ ਮਿਲ ਰਿਹਾ ਪਲੇਟਫਾਰਮ। ਕਈ ਇੰਸਟਾਗ੍ਰਾਮ ਨੂੰ ਐਜ਼ ਅ ਪਲੇਟਫਾਰਮ ਵਰਤ ਰਹੇ ਆ, ਚੰਗੇ ਪਾਸੇ ਵੀ ਵਰਤ ਰਹੇ। ਠੀਕ ਆ, ਪਿੱਛੇ ਕੰਟਰੋਵਰਸੀ ਰਹੀ ਆ ਕਿ ਅਸ਼ਲੀਲਤਾ ਦਿਖਾ ਕੇ ਪਪੂਲੈਰਿਟੀ ਲਈ ਜਾਂਦੀ ਆ, ਫੋਲੋਇੰਗ ਵਧਾਈ ਜਾਂਦੀ ਆ, ਬਟ ਮੈਂ ਕਸੂਰ ਦੇਖਣ ਵਾਲੇ ਤੇ ਜ਼ਿਆਦਾ ਕੱਢਦਾ। ਦੇਖੋ ਹੀ ਨਾ, ਤੁਸੀਂ ਦੇਖੋ ਹੀ ਚੱਜ ਦੀਆਂ ਚੀਜ਼ਾਂ।
ਨਹੀਂ, ਤੁਸੀਂ ਇਹ ਮੰਨਦੇ ਨਹੀਂ ਕਿ ਵੀ ਜਿਹੜੀ ਪਿੱਛੇ ਕੰਟਰੋਵਰਸੀ ਹੋਈ ਕੰਚਨ ਤਿਵਾਰੀ ਵਾਲੀ, ਭਾਬੀ ਵਾਲੀ,
ਹਾਂ, ਮੈਨੂੰ ਪਤਾ ਹੀ ਨਹੀਂ। ਮੈਂ ਗੁਰਦੀਪ ਜੀ, ਮੈਨੂੰ ਨਾਮ ਵੀ ਨਹੀਂ ਪਤਾ।
ਤੁਸੀਂ ਹਾਲੇ ਵੀ ਸਰਚ ਨਹੀਂ ਕੀਤਾ ਉਹਨੂੰ?
ਨਹੀਂ ਕੀਤਾ ਸਰਚ। ਮੈਨੂੰ ਕੁਝ ਵੀ ਨਹੀਂ ਪਤਾ, ਕਿਉਂਕਿ ਮੈਂ ਦੇਖਦਾ ਕੰਮ ਦੀਆਂ ਚੀਜ਼ਾਂ।
ਤੁਸੀਂ ਉਹਦੀ ਨਿਊਜ਼ ਵੀ ਨਹੀਂ ਦੇਖੀ?
ਮੇਰੀ ਇੰਸਟਾਗ੍ਰਾਮ ਤੁਸੀਂ ਉਹ ਦੇਖਦੇ ਨਾ, ਜੋ ਤੁਹਾਡਾ ਇੰਟਰਸਟ ਹੁੰਦਾ ਤੁਹਾਡੇ ਉਹੀ ਆਉਣ ਲੱਗ ਜਾਂਦਾ।
ਹੂੰ ਹੂੰ ਹੂੰ
ਤੁਸੀਂ ਅੱਜ ਵੀ ਮੇਰੀ ਇੰਸਟਾ ਖੋਲੋਗੇ ਨਾ, ਜਾਂ ਕੋਈ ਫੈਕਟਸ ਆ ਰਿਹਾ ਜਾਂ ਮਤਲਬ ਕੋਈ ਇੰਟੈਲੈਕਚੁਅਲ ਟਾਕਸ ਮੇਰੇ ਅੱਗੇ ਆ ਰਹੀ ਹੈ, ਮੇਰੇ ਤਾਂ ਅੱਗੇ ਆਣਾ ਹੀ ਉਹ ਕੁਛ ਹੈ।
ਨਹੀਂ, ਤੁਸੀਂ ਨਿਊਜ਼ ਪੜ੍ਹੀ ਨਹੀਂ ਹੈਗੀ ਉਹਦੇ ਬਾਰੇ? ਨਿਊਜ਼ ਹੈ ਕੀ ਉਹ?
ਨਹੀਂ, ਨਿਊਜ਼ ਮੈਂ ਪੜ੍ਹੀ ਆ।